ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਵੀ ਪਏ ਆ, ਹੈਰਾਨ ਕਰ ਦਿੰਦੇ ਆ, ਜਿਨ੍ਹਾਂ ਦੀਆਂ ਖਬਰਾਂ ਜਦੋਂ ਪੜ੍ਹਦੇ ਆ ਸੱਚੀ ਮੁੱਚੀ ਲੂੰ ਕੰਡਾ ਖੜਾ ਹੋ ਜਾਂਦਾ। ਲੱਗਦਾ ਇਉਂ ਕਿ ਇਹ ਸੱਚਾਈ ਨਹੀਂ, ਇਹ ਇੱਕ ਫਿਲਮੀ ਕਹਾਣੀ ਆ, ਇਹ ਕੋਈ ਪਾਤਰ ਚਿੱਤਰੇ ਗਏ ਆ, ਇਹ ਕੋਈ ਕਾਲਪਨਿਕ ਕਹਾਣੀ ਆ, ਇਹ ਕੋਈ ਸੱਚਾਈ ਵਾਲੀ ਗੱਲ ਨਹੀਂ। ਪਰ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਜੀ ਕਿ ਇੱਕ ਇਹੋ ਜਿਹੀ ਕਹਾਣੀ ਆ, ਇੱਕ ਇਹੋ ਜਿਹਾ ਬੰਦਾ ਅਸੀਂ ਕਾਬੂ ਕੀਤਾ ਜਿਹੜਾ ਕਿ ਸੱਚੀ ਮੁੱਚੀ ਸੀਰੀਅਲ ਕਿਲਰ ਆ ਪੰਜਾਬ ਦਾ, ਰਾਮ ਸਰੂਪ ਨਾਂ ਦਾ ਬੰਦਾ। ਰੋਪੜ ਦੀ ਪੁਲਿਸ ਦੇ ਵੱਲੋਂ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ, ਰਾਮ ਸਰੂਪ ਉਹਦਾ ਨਾਂ। ਗਿਆਰਾਂ ਬੰਦਿਆਂ ਦੀ ਜਾਨ ਲੈਣ ਦਾ ਉਹਨੇ ਦੋਸ਼ ਕਬੂਲ ਕਰ ਲਿਆ। ਉਹਨੇ ਕਬੂਲ ਕਰ ਲਿਆ ਜੀ ਕਿ ਮੈਂ ਗਿਆਰਾਂ ਲੋਕਾਂ ਦੀ ਜ਼ਿੰਦਗੀ ਖਤਮ ਕੀਤੀ ਆ। ਪੁਲਿਸ ਨੇ ਜਿਹੜੀਆਂ ਗੱਲਾਂ ਕਹੀਆਂ, ਸੱਚੀ ਮੁੱਚੀ ਮੈਂ ਦੰਗ ਰਹਿ ਗਿਆ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਵੀ ਵਸਦੇ ਆ। ਤੇ ਜੇਕਰ ਇਹੋ ਜਿਹੇ ਲੋਕ ਵਸਦੇ ਤਾਂ ਤੁਸੀਂ ਭਾਈ ਆਪਦੇ ਗੁਆਂਢ ਦੇ ਵਿੱਚ, ਗਲੀ ਦੇ ਵਿੱਚ, ਮੁਹੱਲੇ ਦੇ ਵਿੱਚ, ਪਿੰਡ ਦੇ ਵਿੱਚ, ਪੱਤੀ 'ਚ ਚੁਕੰਨੇ ਜ਼ਰੂਰ ਰਿਹਾ ਕਰੋ। ਕੋਈ ਪਤਾ ਨਹੀਂ ਹੁੰਦਾ ਨਾਲ ਰਹਿਣ ਵਾਲਾ ਕਿਹੋ ਜਿਹਾ ਹੋਵੇ, ਕੋਈ ਪਤਾ ਨਹੀਂ ਜਿਹਨੂੰ ਅਸੀਂ ਬਹੁਤ ਚੰਗਾ ਸਮਝਦੇ ਹਾਂ ਕੱਲ੍ਹ ਨੂੰ ਉਹਦੇ ਮਨ ਦੇ ਵਿੱਚ ਕੀ ਵਰਤਾਰਾ ਹੋਵੇ। ਸੋ ਚੁਕੰਨੇ ਰਹਿਣਾ ਜ਼ਰੂਰੀ ਆ। ਹਾਲਾਂਕਿ ਦੁਨੀਆ ਵਿਸ਼ਵਾਸ ਦੇ ਉੱਤੇ ਚੱਲਦੀ, ਪਰ ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਜਿਹੜੀ ਕਿ ਪੁਲਿਸ ਦੇ ਵੱਲੋਂ ਬਿਆਨ ਕੀਤੀ ਗਈ ਆ, ਉਹ ਸੱਚੀ ਮੁੱਚੀ ਅਚੰਭਿਤ ਕਰਨ ਵਾਲੀ ਆ। ਰੋਪੜ ਦੀ ਪੁਲਿਸ ਦੇ ਵੱਲੋਂ ਰਾਮ ਸਰੂਪ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨੇ ਇਸ ਗੱਲ ਨੂੰ ਕਬੂਲ ਕੀਤਾ ਜੀ ਕਿ ਮੈਂ ਤਿੰਨ ਜ਼ਿਲ੍ਹਿਆਂ ਦੇ ਗਿਆਰਾਂ ਲੋਕਾਂ ਨੂੰ ਮਾਰਿਆ ਸਮੇਂ-ਸਮੇਂ ਤੇ। ਕਿਉਂ ਮਾਰਿਆ? ਹੁਣ ਸਵਾਲ ਇਹ ਆ, ਵਜ੍ਹਾ ਕੀ ਆ, ਉਹਨਾਂ ਦਾ ਕਸੂਰ ਕੀ ਸੀ, ਕਿਹੜਾ ਐਸਾ ਵੈਰ ਚੱਲਦਾ ਸੀ? ਸਵਾਲ ਇਹ ਆ। ਇਹ ਬੰਦਾ ਰਾਮ ਸਰੂਪ ਆ ਜਿਹੜਾ, ਇਹ ਸੋਹਣੇ ਕੱਪੜੇ ਪਾ ਕੇ ਔਰਤਾਂ ਵਾਲੇ, ਇਹ ਚੰਗੀ ਆਪਦੀ ਵੇਸ਼ਭੂਸ਼ਾ ਬਣਾ ਕੇ ਔਰਤਾਂ ਦੇ ਰੂਪ ਦੇ ਵਿੱਚ ਤੇ ਫੁੱਟਪਾਥਾਂ ਦੇ ਉੱਤੇ ਜਾਂ ਸੜਕਾਂ ਦੇ ਵੱਖ-ਵੱਖ ਥਾਵਾਂ ਤੇ ਖੜ ਜਾਂਦਾ ਸੀ, ਚੌਂਕਾਂ 'ਚ ਖੜ ਜਾਂਦਾ ਸੀ, ਹੱਥ ਦੇ ਕੇ ਲਿਫਟ ਮੰਗਦਾ ਸੀ। ਜਦੋਂ ਕਿਸੇ ਮੋਟਰਸਾਈਕਲ ਸਵਾਰ ਨੇ, ਕਿਸੇ ਕਾਰ ਸਵਾਰ ਨੇ ਇਹਨੂੰ ਬਿਠਾ ਲੈਣਾ ਤੇ ਬਾਅਦ ਦੇ ਵਿੱਚ ਇਹਨੇ ਗੱਲੀਂ ਬਾਤੀਂ ਪੈ ਜਾਣਾ। ਇਹ ਅਸਲ ਦੇ ਵਿੱਚ ਸਮਲਿੰਗੀ ਆ, ਇਹ ਅਸਲ ਦੇ ਵਿੱਚ ਗੇ ਆ। ਉਸ ਤੋਂ ਬਾਅਦ ਇਹਨੇ ਕੀ ਕਰਨਾ ਜੀ ਕਿ ਬੰਦੇ ਨੂੰ ਕਹਿਣਾ ਜੀ ਕਿ ਆਪਾਂ ਫਲਾਣੀ ਥਾਂ ਦੇ ਉੱਤੇ ਚੱਲਦੇ ਆਂ। ਬੰਦੇ ਨੇ ਕਈ ਵਾਰੀ ਲਾਲਚ ਦੇ ਵਿੱਚ ਆ ਕੇ ਮੋਹਿਤ ਹੋ ਕੇ ਇਹਨੂੰ ਲੈ ਵੀ ਜਾਣਾ। ਫਿਰ ਜਦੋਂ ਉੱਥੇ ਲੈ ਜਾਣਾ, ਜੋ ਵੀ ਇਹਨਾਂ ਦੀ ਕੋਈ ਗੱਲਬਾਤ ਹੋਊਗੀ, ਗੱਲਬਾਤ ਹੋ ਗਈ ਤੇ ਉਸ ਤੋਂ ਬਾਅਦ ਇਹਨੇ ਉਹਨਾਂ ਨੂੰ ਮਾਰ ਦੇਣਾ। ਜਦੋਂ ਬੰਦੇ ਨੂੰ ਕੋਈ ਗਾਲ ਕੱਢਦੇ ਸੀ ਜਾਂ ਕਹੇ ਮੁਤਾਬਕ ਪੈਸੇ ਨਹੀਂ ਸੀ ਦਿੰਦੇ ਜਾਂ ਇਹਦੇ ਮਤਲਬ ਕੋਈ ਵੀ ਗਲਤ ਗੱਲ ਕਹਿੰਦੇ ਸੀ, ਤਾਂ ਫਿਰ ਇਹ ਕੀ ਕਰਦਾ ਸੀਗਾ, ਉੱਥੋਂ ਕੋਈ ਇੱਟ ਪਈ ਹੋਵੇ, ਉੱਥੇ ਕੋਈ ਡਾਂਗ ਪਈ ਹੋਵੇ, ਉੱਥੇ ਕੋਈ ਭਾਰੀ ਚੀਜ਼ ਪਈ ਹੋਵੇ, ਉਹਨਾਂ ਬੰਦਿਆਂ ਦੇ ਮਾਰ ਕੇ ਤੇ ਉਹਨਾਂ ਦਾ ਕਤਲ ਕਰ ਦਿੰਦਾ ਸੀ। ਫਿਰ ਅਗਲੀ ਗੱਲ ਹੋਰ ਕਮਾਲ ਦੀ, ਹੈਰਾਨੀ ਵਾਲੀ, ਅਚੰਭਿਤ ਕਰਨ ਵਾਲੀ, ਇਹ ਉਹਨਾਂ ਦੀ ਪਿੱਠ ਦੇ ਉੱਤੇ ਜਿਨ੍ਹਾਂ ਨੂੰ ਵੀ ਮਾਰਦਾ ਸੀ ਉਹਨਾਂ ਦੀ ਪਿੱਠ ਦੇ ਉੱਤੇ ਧੋਖੇਬਾਜ਼ ਲਿਖ ਦਿੰਦਾ ਸੀ। ਫਿਰ ਕਤਲ ਕਰਨ ਤੋਂ ਬਾਅਦ ਉਹਨਾਂ ਦੇ ਲਾਸ਼ਾਂ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗਦਾ ਸੀ ਕਿ ਮੈਂ ਇਹ ਕੁਝ ਕਰਨਾ ਨਹੀਂ ਸੀ ਚਾਹੁੰਦਾ, ਪਰ ਮੈਨੂੰ ਕਰਨਾ ਪਿਆ, ਮੇਰੀ ਮਜਬੂਰੀ ਬਣ ਗਈ ਸੀ। ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਇਸ ਬੰਦੇ ਨੂੰ ਮਨਿੰਦਰ ਸਿੰਘ ਰਾਹੀਂ ਫੜਿਆ। ਮਨਿੰਦਰ ਸਿੰਘ ਕੌਣ ਆ? ਮਨਿੰਦਰ ਸਿੰਘ ਕੀਰਤਪੁਰ ਸਾਹਿਬ ਵੱਲ ਦਾ ਇੱਕ ਨੌਜਵਾਨ ਆ, ਜਿਹਦਾ ਇਹਨੇ ਕੁਝ ਕੁ ਸਮਾਂ ਪਹਿਲਾਂ ਜਾਨ ਲੈ ਲਈ ਸੀ, ਕਤਲ ਕਰ ਦਿੱਤਾ ਸੀ। ਪਰ ਜਾਂਦਾ ਹੋਇਆ ਗਲਤੀ ਇਹ ਕਰ ਗਿਆ ਜੀ ਕਿ ਉਹਦਾ ਮੋਬਾਈਲ ਨਾਲ ਲੈ ਗਿਆ। ਉਹ ਮੋਬਾਈਲ ਇਹਨੇ ਗਾਂਹ ਵੇਚਤਾ, ਕਿਸੇ ਗਾਹਕ ਨੂੰ ਲੱਭ ਕੇ ਵੇਚਤਾ। ਉਹ ਜਦੋਂ ਪੁਲਿਸ ਨੇ ਹੁਣ ਮਨਿੰਦਰ ਦੇ ਕਤਲ ਦੀ ਕਹਾਣੀ ਗੁੱਥੀ ਸੁਲਝਾਉਂਦੀ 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 ਉਹਦੇ ਮੋਬਾਈਲ ਦੇ ਰਾਹੀਂ ਉਸ ਬੰਦੇ ਤੱਕ, ਉਸ ਗਾਹਕ ਤੱਕ ਪਹੁੰਚ ਗਈ ਜਿਹਦੇ ਹੱਥ ਦੇ ਵਿੱਚ ਮਨਿੰਦਰ ਦਾ ਮੋਬਾਈਲ ਸੀ।
ਉਹਨੂੰ ਪੁੱਛਿਆ ਸਾਰਾ ਕੁਛ, ਉਹ ਕਹਿੰਦਾ ਜੀ ਮੈਂ ਤਾਂ ਇਹ ਮੋਬਾਈਲ ਖਰੀਦਿਆ, ਇਹੋ ਜਿਹਾ ਬੰਦਾ ਸੀ, ਵੇਸ਼ਭੂਸ਼ਾ ਇਹੋ ਜਿਹੀ ਸੀ, ਉਹਦਾ ਚਿਹਰਾ ਮੋਹਰਾ ਇਹੋ ਜਿਹਾ ਸੀ, ਉਹਦਾ ਰੰਗ ਢੰਗ ਇਹੋ ਜਿਹਾ ਸੀ। ਪੁਲਿਸ ਨੇ ਕਹਿੰਦੇ ਜੀ ਕਿ ਉਸ ਬੰਦੇ ਦੇ ਉਹੋ ਜਿਹੇ ਸਕੈਚ ਬਣਵਾ ਲਏ, ਸਕੈਚ ਵੱਖ-ਵੱਖ ਥਾਵਾਂ ਤੇ ਲਾਤੇ ਤੇ ਹੁਣ ਪੁਲਿਸ ਨੇ ਇਸ ਬੰਦੇ ਨੂੰ ਕਾਬੂ ਕਰ ਲਿਆ, ਹੁਣ ਪੁਲਿਸ ਨੇ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਕਿਹਾ ਜੀ ਕਿ ਅਸੀਂ ਇਸ ਬੰਦੇ ਦੇ ਕੋਲੋਂ ਸਾਰੀਆਂ ਗੱਲਾਂ ਮਨਵਾ ਲਈਆਂ, ਇਸ ਬੰਦੇ ਨੇ ਇਹ ਗੱਲ ਮੰਨ ਲਈ ਹੈ ਕਿ ਮੈਂ ਗਿਆਰਾਂ ਲੋਕਾਂ ਦਾ ਕਾਤਲ ਹਾਂ, ਮੈਂ ਹੀ ਵੇਸ਼ਭੂਸ਼ਾ ਬਦਲ ਕੇ ਔਰਤਾਂ ਵਾਲੇ ਕੱਪੜੇ ਪਹਿਨ ਕੇ ਲਿਫਟ ਮੰਗਦਾ ਸਾਂ, ਮੈਂ ਹੀ ਉਹਨਾਂ ਲੋਕਾਂ ਨੂੰ ਮਾਰ ਦਿੰਦਾ ਸਾਂ, ਮੈਂ ਹੀ ਉਹਨਾਂ ਦੀ ਪਿੱਠ ਦੇ ਉੱਤੇ ਧੋਖੇਬਾਜ਼ ਲਿਖਦਾ ਸਾਂ, ਮੈਂ ਹੀ ਉਹਨਾਂ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗਦਾ ਸਾਂ ਤੇ ਕਹਿੰਦਾ ਜੀ ਇਹ ਮੇਰਾ ਇੱਕ ਸਟਾਈਲ ਆ, ਮੈਂ ਆਪਣੇ ਸਟਾਈਲ ਦੇ ਨਾਲ ਬੰਦੇ ਨੂੰ ਮਾਰਦਾ ਰਿਹਾ ਤੇ ਮੈਂ ਆਪਣੀ ਅਯਾਸ਼ੀ ਦੇ ਲਈ, ਮੈਂ ਆਪਣੀ ਮਸਤੀ ਦੇ ਲਈ ਬਹੁਤ ਕੁਝ ਕਰਦਾ ਸੀ ਤੇ ਮੈਂ ਆਹ ਕੁਝ ਕਰਦਾ ਰਿਹਾ। ਪੰਜਾਬ ਦੇ ਵਿੱਚ ਆਹ ਕੁਝ ਵੀ ਹੋ ਰਿਹਾ, ਓਨਾ ਚਿਰ ਹੁੰਦਾ ਰਹਿੰਦਾ ਜਿੰਨੀ ਦੇਰ ਤੱਕ ਖਬਰ ਨਹੀਂ ਆਉਂਦੀ, ਜਿੰਨੀ ਦੇਰ ਤੱਕ ਕੋਈ ਪਰਦਾ ਨਹੀਂ ਖੁੱਲਦਾ, ਭੇਤ ਨਹੀਂ ਖੁੱਲਦਾ। ਪਤਾ ਨਹੀਂ ਕੌਣ ਕੌਣ ਕੀ ਕੀ ਪੰਜਾਬ ਦੇ ਵਿੱਚ ਕਰੀ ਜਾਂਦਾ। ਪਰ ਸੱਚੀ ਮੁੱਚੀ ਮੈਂ ਇਸ ਗੱਲ ਦੇ ਉੱਤੇ ਬਹੁਤ ਹੈਰਾਨ ਹੋਇਆ ਕਿ ਆਹ ਕੁਝ ਵੀ ਪੰਜਾਬ 'ਚ ਹੋਣ ਲੱਗ ਪਿਆ, ਬੰਦਿਆਂ ਦੇ ਨਾਲ ਆਹ ਸਲੂਕ ਵੀ ਹੁੰਦਾ, ਬੰਦੇ ਐਦਾਂ ਦੇ ਵੀ ਆ ਵੀ ਜਿਹੜੇ ਸਮਲਿੰਗੀ ਲੋਕ ਆ ਜਿਹੜੇ ਉਹ ਆਪਣੀ ਇੱਛਾ ਪੂਰੀ ਕਰਨ ਦੇ ਲਈ, ਆਪਣੀ ਅਯਾਸ਼ੀ ਦੇ ਲਈ ਆਹ ਕੁਝ ਵੀ ਕਰਦੇ ਆ। ਬਾਅਦ ਦੇ ਵਿੱਚ ਬੰਦੇ ਨੂੰ ਮਾਰਨ ਲੱਗੇ ਇੱਕ ਸਕਿੰਟ ਲਾਉਂਦੇ ਆ, ਬਾਅਦ ਦੇ ਵਿੱਚ ਫਿਲਮੀ ਤਰਜ਼ ਦੇ ਉੱਤੇ ਕੀ ਗੱਲਾਂ ਕਰਦੇ ਆ। ਸੱਚੀ ਮੁੱਚੀ ਅਚੰਭੇ ਵਾਲੀ ਗੱਲ ਹੈ। ਪੁਲਿਸ ਨੇ ਕਿਹਾ ਜੀ ਕਿ ਹੁਣ ਅਸੀਂ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਅਗਲੀ ਪ੍ਰਕਿਰਿਆ ਦਾ ਹਿੱਸਾ ਬਣਾਵਾਂਗੇ, ਇਹਦੇ ਕੋਲੋਂ ਕੁਝ ਹੋਰ ਨਵੇਂ ਖੁਲਾਸੇ ਵੀ ਹੋ ਸਕਦੇ ਆ। ਸੋ ਇਹ ਇੱਕ ਬਹੁਤ ਵੱਡੀ ਖਬਰ ਆ ਕਿ ਭਾਈ ਚੁਕੰਨੇ ਰਹਿਣਾ ਚਾਹੀਦਾ ਤੇ ਰਾਹ ਜਾਂਦੇ ਕਿਸੇ ਦੇ ਉੱਤੇ ਵੀ ਮੋਹਿਤ ਨਹੀਂ ਹੋਣਾ ਚਾਹੀਦਾ। ਇੱਕ ਤਾਂ ਬੇਨਤੀ ਇਹ ਆ, ਕਿਉਂਕਿ ਬਹੁਤ ਸਾਰੀਆਂ ਥਾਵਾਂ ਤੋਂ ਖਬਰਾਂ ਆਉਂਦੀਆਂ ਕਿ ਭਾਈ ਰਾਹ ਦੇ ਵਿੱਚ ਕਿਸੇ ਨੇ ਲਿਫਟ ਮੰਗੀ, ਕੋਈ ਔਰਤ ਤੁਹਾਡੇ ਕੋਲੋਂ ਲਿਫਟ ਮੰਗਦੀ ਆ, ਕਿਉਂਕਿ ਪਿਛਲੇ ਦਿਨੀ ਇੱਕ ਖਬਰ ਆਈ ਸੀ ਕਿ ਇੱਕ ਐਨ ਆਰ ਆਈ ਹੈ ਜਿਹੜਾ ਬੰਦਾ, ਉਹ ਕਾਫੀ ਵਰਿਆਂ ਬਾਅਦ ਪੰਜਾਬ ਦੇ ਵੱਲ ਆ ਰਿਹਾ ਸੀ ਤੇ ਜਦੋਂ ਉਹਨੇ ਹਰਿਆਣੇ ਵਾਲਾ ਬਾਰਡਰ ਟੱਪਣਾ ਸੀਗਾ ਤੇ ਉੱਥੇ ਭਾਈ ਉਹਦੇ ਕੋਲੋਂ ਕਿਸੇ ਨੇ ਲਿਫਟ ਮੰਗੀ ਤੇ ਬਾਅਦ ਦੇ ਵਿੱਚ ਉਸ ਕੁੜੀ ਨਾਲ ਗੱਲੀਂ ਬਾਤੀਂ ਪੈ ਗਿਆ ਤੇ ਉਹ ਉਹਨੂੰ ਆਪਣੇ ਕਿਸੇ ਟਿਕਾਣੇ ਦੇ ਉੱਤੇ ਲੈ ਗਈ ਤੇ ਉੱਥੇ ਉਹਦੇ ਸਾਥੀ ਪਹਿਲਾਂ ਹੀ ਸੀਗੇ ਤੇ ਫਿਰ ਭਾਈ ਉਹਨੂੰ ਲੁੱਟ ਵੀ ਲਿਆ ਤੇ ਉਹਨੂੰ ਕੁੱਟਿਆ ਵੀ ਹੈ ਤੇ ਉਹਦਾ ਕੜਾ ਵੀ ਲਾਹ ਲਿਆ, ਉਹਦੀ ਚੇਨ ਵੀ ਲਾਹ ਲਈ, ਉਹਦਾ ਮੋਬਾਈਲ ਵੀ ਰੱਖ ਲਿਆ, ਉਹਦੇ ਡਾਲਰ ਵੀ ਕੱਢ ਲਏ, ਉਹਦੇ ਲੀੜੇ ਲੱਤੇ ਜਿਹੜਾ ਵੀ ਲੈ ਕੇ ਆਇਆ ਸੀ ਲੰਮੇ ਸਮੇਂ ਬਾਅਦ, ਉਹ ਸਾਰਾ ਕੁਝ ਉਹਨਾਂ ਨੇ ਲੁੱਟ ਲਿਆ। ਇਹੋ ਜਿਹੀਆਂ ਗੱਲਾਂ ਤੋਂ ਤੁਸੀਂ ਬਚੋ, ਇਹੋ ਜਿਹੇ ਸਮੇਂ ਦੇ ਵਿੱਚ ਆਪਦੇ ਦਿਮਾਗ ਦੀ ਵਰਤੋਂ ਕਰਿਆ ਕਰੋ ਕਿ ਭਾਈ ਅਸੀਂ ਇਸ ਤਰੀਕੇ ਦੇ ਨਾਲ ਤਿਲਕਣਾ ਨਹੀਂ ਆ। ਜ਼ਿੰਦਗੀ ਦੇ ਵਿੱਚ ਤਿਲਕਣਬਾਜ਼ੀ ਬਹੁਤ ਆ, ਜੇਕਰ ਤੁਸੀਂ ਤਿਲਕ ਗਏ ਤਾਂ ਸਮਝ ਲਓ ਤੁਹਾਡਾ ਕੰਮ ਖਤਮ ਹੋ ਗਿਆ। ਇਸ ਕਰਕੇ ਆਪਦੇ ਆਪ ਨੂੰ ਇੱਕ ਸਟੈਂਡ ਦੇ ਉੱਤੇ ਰੱਖਣਾ ਸ਼ੁਰੂ ਕਰੀਏ, ਕਿਸੇ ਵੀ ਦੀਆਂ ਵੀ ਗੱਲਾਂ ਦੇ ਵਿੱਚ ਆਉਣਾ ਬੰਦ ਕਰੀਏ, ਕਿਸੇ ਵੀ ਥਾਂ ਦੇ ਉੱਤੇ ਮੋਹਿਤ ਹੋਣਾ ਬੰਦ ਕਰੀਏ, ਪ੍ਰਭਾਵਿਤ ਹੋ ਕੇ ਮੈਂ ਤਾਂ ਇਉਂ ਕਰ ਦਿੰਦਾ, ਮੈਨੂੰ ਚੰਗਾ ਲੱਗਦਾ, ਮੈਨੂੰ ਚੰਗੀ ਲੱਗਦੀ, ਇੱਦਾਂ ਦੀਆਂ ਗੱਲਾਂ ਤੋਂ ਆਪਾਂ ਬਾਜ਼ ਆ ਗਏ। ਇੱਕ ਹੋਰ ਜਾਣਕਾਰੀ ਆ, ਉਹ ਹੈਗੀ ਜੀ ASI ਪਵਨਦੀਪ ਸਿੰਘ ਦੇ ਬਾਰੇ। ਪੰਜਾਬ ਦੀ ਪੁਲਿਸ ਦੇ ਨਾਲ ਵਿਵਾਦ ਬਹੁਤ ਸਾਰੇ ਆ, ਆਪਾਂ ਜਾਣਦੇ ਆ, ਪਰ ਇੱਕ ਵਿਵਾਦ ਐਸਾ ਵੀ ਆ ਕਿ ਭਾਈ ਪੰਜਾਬ ਪੁਲਿਸ ਦਾ ASI ਆਪਣੀ ਪਿਸਤੌਲ ਨੂੰ, ਸਰਕਾਰੀ ਪਿਸਤੌਲ ਨੂੰ, ਸਰਕਾਰੀ ਅਸਲੇ ਨੂੰ ਉਹ ਦਸ ਹਜ਼ਾਰ ਰੁਪਈਆ ਕਿਰਾਏ ਦੇ ਉੱਤੇ ਦੇ ਕੇ ਸਮਾਜ ਵਿਰੋਧੀ ਅਨਸਰ, ਗੈਂਗਸਟਰ, ਜਿਹੜੇ ਕਿ ਲੁੱਟਾਂ ਖੋਹਾਂ ਕਰਦੇ, ਜਿਹੜੇ ਕਿ ਫਿਰੌਤੀਆਂ ਮੰਗਦੇ ਆ, ਜਿਹੜੇ ਕਿ ਲੋਕਾਂ ਦੇ ਘਰਾਂ ਤੇ ਗੋਲੀਆਂ ਚਲਾਉਂਦੇ ਆ, ਉਹਨਾਂ ਨੂੰ ਦਸ ਹਜ਼ਾਰ ਰੁਪਈਆ ਕਿਰਾਏ ਦੇ ਉੱਤੇ ਸਰਕਾਰੀ ਪਿਸਤੌਲ ਦੇ ਕੇ ਤੇ ਆਪਦੇ ਨਸ਼ੇ ਪੂਰੇ ਕਰਦਾ। ਪੁਲਿਸ ਦੇ ਵੱਲੋਂ ਪੁਲਿਸ ਵਾਲੇ ਨੂੰ ਫੜਿਆ ਗਿਆ, ਸਸਪੈਂਡ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਇਹਨੂੰ ਪੱਕੇ ਤੌਰ ਤੇ ਨੌਕਰੀ ਤੋਂ ਕੱਢ ਦੇਣਾ ਚਾਹੀਦਾ, ਇਹਦੇ ਕੋਲੋਂ ਲੈਣਾ ਕੀ ਆ? ਜੇ ਪਵਨਦੀਪ ਸਿੰਘ ਇੱਕ ਨਹੀਂ, ਬਹੁਤ ਸਾਰੇ ਹੋਰ ਹੋਣਗੇ। ਜੇ ਅੱਜ ਇਹ ਪਵਨਦੀਪ ਸਿੰਘ ਨਸ਼ੇ ਦੀ ਪੂਰਤੀ ਦੀ ਖਾਤਰ ਆਪਣਾ ਸਰਕਾਰੀ ਰਿਵਾਲਵਰ ਪਿਸਤੌਲ ਅੱਗੇ ਵੇਚ ਸਕਦਾ ਜਾਂ ਗਹਿਣੇ ਦੇ ਸਕਦਾ, ਕਿਰਾਏ ਤੇ ਦੇ ਸਕਦਾ, ਤੇ ਪਤਾ ਨਹੀਂ ਕੀ ਕੁਛ ਕਰਦਾ ਹੋਊਗਾ। ਪੁਲਿਸ ਨੇ ਦਾਅਵਾ ਕੀਤਾ ਜੀ ਕਿ ਤਰਨ ਤਾਰਨ ਦੇ ਵੱਲ ਅਸੀਂ ਦੋ ਬੰਦੇ ਜਿਹੜੇ ਕਿ ਲੋਕਾਂ ਦੇ ਘਰਾਂ ਦੇ ਉੱਤੇ ਫਾਇਰਿੰਗ ਕਰਦੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਨੂੰ ਅਸੀਂ ਮੁਕਾਬਲੇ ਦੇ ਵਿੱਚ ਜਦੋਂ ਪੈਰਾਂ 'ਚ ਗੋਲੀਆਂ ਵੱਜ ਗਈਆਂ ਉਹਨਾਂ ਦੇ, ਫਿਰ ਉਹਨਾਂ ਨੂੰ ਕਾਬੂ ਕੀਤਾ। ਉਹਨਾਂ ਨੂੰ ਪੁੱਛਿਆ ਵੀ ਹਥਿਆਰ ਕਿੱਥੋਂ ਆਏ? ਉਹ ਕਹਿੰਦੇ ਜੀ ਤੁਹਾਡੇ ਮਹਿਕਮੇ ਵਾਲੇ ਬੰਦੇ ਤੋਂ ਲੈਂਦੇ ਆ। ਕਿਵੇਂ? ਪਵਨਦੀਪ ਸਿੰਘ ਦੇ ਕੋਲੋਂ, ASI ਹੈ ਜਿਹੜਾ, ਉਹਦੇ ਕੋਲੋਂ ਭਾਈ ਅਸੀਂ ਕਿਰਾਏ ਤੇ ਉੱਤੇ ਲੈ ਕੇ ਵਾਰਦਾਤ ਨੂੰ ਅੰਜਾਮ ਦਿੰਦੇ ਆ। ਤੇ ਹੁਣ ਪਤਾ ਲੱਗਾ ਜੀ ਪੁਲਿਸ ਨੇ ਤਾਂ ਦੋ ਫੜੇ ਹੀ ਆ ਤੇ ਪੁਲਿਸ ਅਧਿਕਾਰੀ ਵੀ ਫੜ ਲਿਆ ਤੇ ਕਾਰਵਾਈ ਵੀ ਕੀਤੀ ਜਾ ਰਹੀ ਆ। ਯਾਨੀ ਕਿ ਕੱਲ੍ਹ ਤੱਕ ਆਪਾਂ ਪੁਲਿਸ ਦੇ ਕਈ ਅਧਿਕਾਰੀਆਂ ਨੂੰ ਰਿਸ਼ਵਤ ਲੈਂਦੇ ਵਹਿੰਦੇ ਸੀ, ਅਸੀਂ ਝੂਠਾ ਸੱਚਾ ਪਰਚਾ ਦਰਜ ਕਰਦੇ ਵਹਿੰਦੇ ਸੀ, ਅਸੀਂ ਬੇਕਸੂਰ ਨੂੰ ਕੁੱਟਦੇ ਵੀ ਵਹਿੰਦੇ ਸੀ, ਅਸੀਂ ਰਾਜਨੀਤਿਕ ਲੋਕਾਂ ਦੀ ਕਈਆਂ ਨੂੰ ਚਾਕਰੀ ਕਰਦੇ ਵੀ ਵਹਿੰਦੇ ਸੀ, ਆਪਦੇ ਬੈਂਕ ਬੈਲੈਂਸ ਵਧਾਉਂਦੇ ਵੀ ਵਹਿੰਦੇ ਸੀ, ਤਰੱਕੀ ਦੀ ਖਾਤਰ ਕਈ ਕੁਝ ਕਰਦੇ ਵੀ ਵਹਿੰਦੇ ਸੀ। ਪਰ ਭਾਈ ਹੁਣ ਜਾਣਕਾਰੀ ਇਹ ਵੀ ਆ ਕਿ ਇਹ ਸਰਕਾਰੀ ਰਿਵਾਲਵਰ, ਸਰਕਾਰੀ ਅਸਲਾ ਜਿਹੜਾ ਉਹ ਕਿਰਾਏ ਦੇ ਉੱਤੇ ਦੇ ਦਿੰਦੇ ਆ। ਜਿਵੇਂ ਕਿ ਆਪਾਂ ਵਿਆਹ ਦੇ ਮੌਕੇ ਸ਼ੇਰਵਾਨੀ ਕਿਰਾਏ ਤੇ ਲੈਂਦੇ ਆ, ਜਿਵੇਂ ਕੁੜੀਆਂ ਲਹਿੰਗਾ ਕਿਰਾਏ ਤੇ ਲੈਂਦੀਆਂ, ਇਹ ਉਸ ਤਰੀਕੇ ਦੇ ਨਾਲ ਅਸਲਾ ਕਿਰਾਏ ਤੇ ਦਿੰਦਾ। ਇਹ ਲੋਕ ਪੁਲਿਸ ਦੇ ਉੱਤੇ ਕਲੰਕ ਅਸਲ ਦੇ ਵਿੱਚ। ਇਹਨਾਂ ਲੋਕਾਂ ਨੇ ਹੀ ਪੁਲਿਸ ਦੀ ਭਰੋਸੇਯੋਗਤਾ ਖਤਮ ਕੀਤੀ ਆ, ਕਿਉਂਕਿ ਇੱਕ ਤਾਂ ਨਸ਼ੇ ਦਾ ਪੱਟਿਆ ਹੋਇਆ ਬੰਦਾ, ਦੂਜੀ ਗੱਲ ਇਹ ਕਿ ਇਹ ਨਸ਼ਾ ਕਿਵੇਂ ਖਤਮ ਕਰਨਗੇ, ਤੀਜੀ ਗੱਲ ਇਹ ਸਭ ਤੋਂ ਵੱਡੀ ਕਿ ਭਾਈ ਜਿਹੜਾ ਬੰਦਾ ਅੱਜ ਆਪਦਾ ਸਰਕਾਰੀ ਰਿਵਾਲਵਰ ਪਿਸਤੌਲ ਕਿਸੇ ਨੂੰ ਦੇ ਸਕਦਾ, ਉਹ ਸਕਾ ਕਿਹਦਾ ਹੈਗਾ? ਫਿਰ ਇਹਦੇ ਗੈਂਗਸਟਰਾਂ ਨਾਲ ਸੰਬੰਧ, ਫਿਰ ਇਹ ਦਸ ਦਸ ਹਜ਼ਾਰ ਰੁਪਏ ਦੇ ਉੱਤੇ ਕਿਰਾਏ ਤੇ ਸਮਾਨ ਦਿੰਦਾ ਫਿਰਦਾ। ਤੇ ਭਾਈ ਫੜਿਆ ਹੁਣ ਗਿਆ, ਪਤਾ ਨਹੀਂ ਇਹਨੇ ਕਿਹੋ ਜਿਹੇ ਕਾਰੇ ਕੀਤੇ ਹੋਣੇ ਹੁਣ ਤੱਕ, ਕਿਹੋ ਜਿਹੇ ਕਾਂਡ ਇਹਨੇ ਹੁਣ ਤੱਕ ਕੀਤੇ ਹੋਣੇ ਆ। ਇਹਨਾਂ ਗੱਲਾਂ ਦੇ ਕਰਕੇ ਲੋਕ ਇਹ ਗੱਲ ਕਹਿੰਦੇ ਆ ਕਿ ਭਾਈ ਅਸੀਂ ਯਕੀਨ ਨਹੀਂ ਕਰਨਾ। ਇਹੋ ਜਿਹੇ ਲੋਕ ਸਾਰੇ ਮਹਿਕਮੇ ਨੂੰ ਬਦਨਾਮ ਕਰਦੇ ਆ, ਇਹੋ ਜਿਹੇ ਲੋਕਾਂ ਨੇ ਹੀ ਪੁਲਿਸ ਦਾ ਅਕਸ ਖਰਾਬ ਕੀਤਾ। ਤੇ ਮੈਂ ਮਾਫੀ ਚਾਹੁੰਦਾ, ਸਾਰੀ ਪੁਲਿਸ ਮਾੜੀ ਨਹੀਂ, ਪਰ ਸਾਰੀ ਚੰਗੀ ਵੀ ਨਹੀਂ। ਪਵਨਦੀਪ ਸਿੰਘ ਪਤਾ ਨਹੀਂ ਕਿੰਨੇ ਕੁ ਹੈਗੇ ਆ, ਪਰ ਉਹ ਸਾਰੇ ਪਵਨਦੀਪ ਮਾੜੇ ਨਹੀਂ ਹੋਣੇ। ਇੱਕ ਇਹ ਉਦਾਹਰਨ ਦੇ ਤੌਰ ਦੇ ਉੱਤੇ ਆ। ਇਹੋ ਜਿਹੇ ਕਾਂਡ ਕਰਨ ਵਾਲੇ, ਇਹੋ ਜਿਹੇ ਕਰੂਰ ਰੂਪ ਦਿਖਾਉਣ ਵਾਲੇ ਬਹੁਤ ਸਾਰੇ ਹੋਣਗੇ। ਕਿੰਨੇ ਹੁਣ ਤੱਕ ਅਸੀਂ ਵੇਖੇ, ਵੇਰਵੇ ਵੇਖੇ ਆ, ਉਦਾਹਰਨਾਂ ਵੇਖੀਆਂ, ਜਿਹਦੇ ਵਿੱਚ ਇਹ ਨਸ਼ਾ ਕਰਦੇ ਵੀ ਆ, ਨਸ਼ਾ ਕਰਵਾਉਂਦੇ ਵੀ ਆ, ਨਸ਼ਾ ਵਿਕਵਾਉਂਦੇ ਵੀ ਆ ਤੇ ਫੜ ਕੇ ਹੋਰ ਤਰ੍ਹਾਂ ਦਾ ਨਸ਼ਾ ਬਣਾਉਂਦੇ ਵੀ ਆ। ਵੱਡੀ ਮਾਤਰਾ ਦੇ ਵਿੱਚ ਫੜ ਕੇ ਤੇ ਛੋਟੀ ਮਾਤਰਾ ਵਾਲੇ ਦੇ ਸਿਰ ਦੇ ਉੱਤੇ ਪਾ ਦੇਣਾ ਤੇ ਪੈਰਾਸੀਟਾਮੋਲ ਦੀਆਂ ਗੋਲੀਆਂ ਨੂੰ ਨਸ਼ੀਲੀਆਂ ਗੋਲੀਆਂ ਬਣਾ ਦੇਣਾ, ਇਹ ਸਾਡੀ ਪੁਲਿਸ ਦੇ ਇੱਕ ਹਿੱਸੇ ਦੇ ਵਿੱਚ ਸਾਰਾ ਕੁਝ ਆਇਆ। ਪੁਲਿਸ ਆਮ ਲੋਕਾਂ ਦੀ ਜਾਨ ਤੇ ਮਾਲ ਦੀ ਹਿਫਾਜ਼ਤ ਵਾਸਤੇ ਵਚਨਬੱਧ ਹੈ। ਇਹ ਗੱਲਾਂ ਚੌਂਕੀਆਂ ਤੇ ਥਾਣਿਆਂ ਦੇ ਦਰਵਾਜ਼ਿਆਂ ਦੇ ਉੱਤੇ, ਫੱਟਿਆਂ ਦੇ ਉੱਤੇ ਮੋਟੇ ਅੱਖਰਾਂ 'ਚ ਲਿਖੀਆਂ ਹੋਈਆਂ। ਪਰ ਇੱਥੇ ਡਰ ਲੱਗਣ ਲੱਗ ਜਾਂਦਾ ਵੀ ਭਾਈ ਯਾਰ ਜਿਹੜੇ ਪੁਲਿਸ ਮੁਲਾਜ਼ਮ ਆ ਗਏ ਆ, ਕਿਤੇ ਹੁਣ ਸਾਨੂੰ ਕਸੂਤਾ ਹੀ ਨਾ ਫਸਾ ਦੇਣ, ਕਿੰਨੇ ਐਨ ਆਰ ਆਈ ਇਸ ਵੇਲੇ ਵਿਰਵਰ ਕਰ ਰਹੇ ਆ, ਜਿਹੜੇ ਇਹ ਗੱਲ ਕਹਿੰਦੇ ਵੀ ਭਾਈ ਸਾਨੂੰ ਗੁਆਂਢੀਆਂ ਨੇ, ਸਾਨੂੰ ਕਿਸੇ ਨੇ ਕਸੂਤਾ ਫਸਾ ਦਿੱਤਾ ਤੇ ਭਾਈ ਸਾਡੇ ਪੈਸੇ ਵੀ ਇੰਨੇ ਲੱਗ ਗਏ, ਸਾਨੂੰ ਧੱਕੇ ਵੀ ਇੰਨੇ ਖਾਣੇ ਪਏ, ਮਜਬੂਰੀ ਦੇ ਵਿੱਚ ਸਾਨੂੰ ਪੈਸੇ ਤਾਂ ਦੇਣੇ ਪਏ ਵੀ ਭਾਈ ਸਾਡੀ ਟਿਕਟ ਖਰਾਬ ਹੋ ਜਾਊਗੀ, ਸਾਨੂੰ ਜੋਬ ਦੇ ਉੱਤੇ ਜਾਣਾ ਪੈਣਾ ਵੇਲੇ ਸਿਰ, ਸਾਡਾ ਕਿਤੇ ਪਾਸਪੋਰਟ ਨਾ ਜ਼ਬਤ ਕਰ ਲਿਆ ਜਾਵੇ, ਸਾਨੂੰ ਕਿਤੇ ਝੂਠਾ ਨਾ ਫਸਾ ਦਿੱਤਾ ਜਾਵੇ। ਆਹ ਕੁਝ ਵੀ ਵੱਖ-ਵੱਖ ਥਾਵਾਂ ਤੇ ਚੱਲਦਾ। ਸੋ ਜ਼ਰੂਰਤ ਇਸ ਵਕਤ ਇਸ ਗੱਲ ਦੀ ਆ ਕਿ ਅਸੀਂ ਪੰਜਾਬੀ ਹੋਣ ਦੇ ਨਾਤੇ, ਅਸੀਂ ਮਨੁੱਖ ਹੋਣ ਦੇ ਨਾਤੇ, ਇਨਸਾਨੀਅਤ ਦੇ ਨਾਤੇ ਆਪਣੇ ਫਰਜ਼ਾਂ ਨੂੰ ਪਛਾਣਨਾ ਸ਼ੁਰੂ ਕਰੀਏ। ਜੋ ਲੱਛਣ ਸਾਡੇ ਆ, ਮੈਂ ਨਹੀਂ ਕਹਿੰਦਾ ਵੀ ਭਾਈ ਸਾਰੇ ਪੱਤਰਕਾਰ ਚੰਗੇ ਆ, ਪੱਤਰਕਾਰ ਵੀ ਕਈ ਗਲਤ, ਪੁਲਿਸ ਮੁਲਾਜ਼ਮਾਂ ਦਾ ਵੀ ਵੱਡਾ ਹਿੱਸਾ ਗਲਤ, ਰੈਵਨਿਊ ਡਿਪਾਰਟਮੈਂਟ ਵਾਲਿਆਂ ਦਾ ਵੀ ਵੱਡਾ ਹਿੱਸਾ ਗਲਤ। ਜਿਹਦਾ ਜਿੱਥੇ ਹੱਥ ਪੈਂਦਾ ਉਹ ਚੂੰਡ ਚੂੰਡ ਕੇ ਖਾਣ ਦੀਆਂ ਇੱਛਾਵਾਂ ਪਾਲਦਾ, ਕੋਸ਼ਿਸ਼ਾਂ ਕਰਦਾ। ਸੋ ਮੇਰੇ ਲਈ ਇਹ ਦੋਨੋਂ ਖਬਰਾਂ ਹੀ ਬਹੁਤ ਵੱਡੀਆਂ ਤੇ ਹੈਰਾਨੀਜਨਕ ਸੀ ਕਿ ਭਾਈ ਕਿਵੇਂ ਪੰਜਾਬ ਦੇ ਵਿੱਚ ਸਮਲਿੰਗੀ ਆ ਜਿਹੜੇ, ਜਾਂ ਇੱਕ ਬੰਦਾ ਸਮਲਿੰਗੀ ਰਾਮ ਸਰੂਪ ਵਰਗਾ ਗਿਆਰਾਂ ਗਿਆਰਾਂ ਬੰਦੇ ਮਾਰ ਦਿੰਦਾ, ਤੇ ਕਿਵੇਂ ਇੱਕ ਜਿਹੜਾ ਪੁਲਿਸ ਦਾ ASI ਆ ਉਹ ਆਪਦਾ ਰਿਵਾਲਵਰ, ਆਪਦਾ ਸਰਕਾਰੀ ਅਸਲਾ ਕਿਰਾਏ ਦੇ ਉੱਤੇ ਦੇ ਕੇ ਤੇ ਮਸਤੀਆਂ ਮਾਰਦਾ, ਅਯਾਸ਼ੀਆਂ ਕਰਦਾ, ਜੋ ਮਨ ਆਇਆ ਕਰਦਾ, ਉਹਨੂੰ ਕਾਨੂੰਨ ਦਾ ਡਰ ਨਹੀਂ। ਤੇ ਇਹੋ ਜਿਹੇ ਲੋਕ ਕੀ ਵਰਦੀ ਦੇ ਹੱਕਦਾਰ ਹਨ? ਕੀ ਇਹਨਾਂ ਲੋਕਾਂ ਦੇ ਉੱਤੇ ਭਰੋਸਾ ਕਰਨਾ ਚਾਹੀਦਾ? ਸਵਾਲ ਸਿਰਫ ਇਹ ਆ।